भारत माता की! वंदे, वंदे, वंदे!
ਪਠਾਨਕੋਟ 'ਚ BJP ਨੇ ਵੱਲਭਭਾਈ ਪਟੇਲ ਦੀ 150ਵੀਂ ਜਯੰਤੀ ਮਨਾਈ, ਮੈਰਾਥਨ ਦੌੜਾਂ 'ਚ ਲਿਆ ਹਿੱਸਾ। BJP ਦੇ ਅਧਿਅਕਸ਼ ਅਤੇ ਐਮਐਲਏ ਪਠਾਨਕੋਟ ਅਸ਼ਵਨੀ ਸ਼ਰਮਾ, ਸਾਬਕਾ ਡਿਪਟੀ ਸਪੀਕਰ ਦਨੇਸ਼ ਬੱਬੂ ਅਤੇ ਹੋਰ ਭਾਰਤੀ ਜਨਤਾ ਪਾਰਟੀ ਦੇ ਆਗੂ ਅਤੇ ਕਾਰਜਕਰਤਾ ਸਮਾਗਮ 'ਚ ਹੋਏ ਸ਼ਾਮਲ। ਵੱਲਭਭਾਈ ਪਟੇਲ ਨੂੰ ਯਾਦ ਕਰਦਿਆਂ ਦਿੱਤੀ ਸ਼ਰਧਾਂਜਲੀ। ਪਠਾਨਕੋਟ 'ਚ BJP ਵੱਲੋਂ ਵੱਲਭਭਾਈ ਪਟੇਲ ਦੀ 150ਵੀਂ ਜਯੰਤੀ ਮਨਾਈ ਗਈ, ਜਿਸ ਵਿੱਚ BJP ਦੇ ਸੀਨੀਅਰ ਆਗੂ, ਜਿਨ੍ਹਾਂ ਵਿੱਚ ਅਸ਼ਵਨੀ ਸ਼ਰਮਾ, ਜੋ ਕਿ BJP ਦੇ ਕਾਰਜਕਾਰੀ ਪੰਜਾਬ ਪ੍ਰਧਾਨ ਅਤੇ ਐਮਐਲਏ ਹਨ, ਉਹਨਾਂ ਤੋਂ ਇਲਾਵਾ ਦਨੇਸ਼ ਬੱਬੂ, ਜੋ ਕਿ ਸਾਬਕਾ ਵਿਧਾਨ ਸਭਾ ਅਤੇ ਡਿਪਟੀ ਸਪੀਕਰ ਰਹੇ ਹਨ, ਉਹਨਾਂ ਤੋਂ ਇਲਾਵਾ ਵੱਡੀ ਗਿਣਤੀ ਵਿੱਚ ਭਾਜਪਾ ਦੇ ਆਗੂ ਅਤੇ ਕਾਰਜਕਰਤਾ ਮੌਜੂਦ ਸਨ, ਜਿਨ੍ਹਾਂ ਵੱਲੋਂ 150ਵੀਂ ਜਯੰਤੀ ਤੇ ਵੱਲਭਭਾਈ ਪਟੇਲ ਨੂੰ ਸ਼ਰਧਾਂਜਲੀ ਭੇਂਟ ਕੀਤੀ ਗਈ ਅਤੇ ਮੈਰਾਥਨ ਦੌੜ ਵਿੱਚ ਹਿੱਸਾ ਲੈਂਦਿਆਂ ਵੱਲਭਭਾਈ ਪਟੇਲ ਨੂੰ ਯਾਦ ਕੀਤਾ ਗਿਆ। ਦਿਖਾਉਂਦੇ ਹਾਂ ਤੁਹਾਨੂੰ ਪਠਾਨਕੋਟ ਦੀਆਂ ਤਸਵੀਰਾਂ।
ਅੱਜ ਸਰਦਾਰ ਵੱਲਭ ਭਾਈ ਪਟੇਲ ਜੀ ਦੀ ਜਨਮ ਜਯੰਤੀ ਹੈ 150ਵੀਂ। ਸਰਦਾਰ ਵੱਲਭ ਭਾਈ ਪਟੇਲ ਜੀ ਦੀ ਜਨਮ ਜਯੰਤੀ ਦੇ ਉੱਤੇ ਹਰ ਸਾਲ ਭਾਰਤੀ ਜਨਤਾ ਪਾਰਟੀ ਰਨ ਫਾਰ ਯੂਨਿਟੀ ਦਾ ਆਯੋਜਨ ਕਰਦੀ ਹੈ। ਅੱਜ ਵੀ ਜ਼ਿਲ੍ਹਾ ਪਠਾਨਕੋਟ ਦੇ BJP ਦੇ ਅਧਿਅਕਸ਼, ਯੁਵਾ ਮੋਰਚਾ ਦੇ ਅਧਿਅਕਸ਼ ਔਰ ਮੰਡਲਾਂ ਦੇ ਅਧਿਅਕਸ਼ਾਂ ਨੇ ਮਿਲ ਕੇ ਸਕੂਲਾਂ ਦੇ ਨਾਲ ਸੰਪਰਕ ਕਰਕੇ ਰਨ ਫਾਰ ਯੂਨਿਟੀ ਦਾ ਕਾਰਜਕ੍ਰਮ ਜਿਹੜਾ ਹੈ, ਪਟੇਲ ਜੀ ਦੀ ਮੂਰਤੀ ਤੇ ਮਾਲਾ ਅਰਪਣ ਔਰ ਪੁਸ਼ਪਾਂਜਲੀ ਕਰਨ ਤੋਂ ਬਾਅਦ ਸ਼ੁਰੂ ਕਰਨਾ ਹੈ। ਔਰ ਇਸ ਮੌਕੇ ਤੇ ਦਿਨੇਸ਼ ਸਿੰਘ ਬੱਬੂ ਜੀ, ਪੁਰੀ ਸਾਹਿਬ, ਅਨਿਲ ਜੀ, ਵਿਜੇ ਜੀ, ਸੁਰੇਸ਼ ਧੀਵਾਨ ਜੀ ਔਰ ਪਾਰਟੀ ਦੇ ਸਾਡੇ ਅਧਿਅਕਸ਼ ਸੁਰੇਸ਼ ਜੀ, ਯੁਵਾ ਮੋਰਚਾ ਦੇ ਅਧਿਅਕਸ਼ ਵਿੱਕੀ ਜੀ, ਸਾਡੇ ਮੰਡਲਾਂ ਦੇ ਪ੍ਰਧਾਨ ਅਮਨ ਔਰ ਨਿਪੁੰਨ ਔਰ ਪੂਰੀ BJP ਦੀ ਵੱਡੀ ਲੀਡਰਸ਼ਿਪ ਇਸ ਕਾਰਜਕ੍ਰਮ ਦਾ ਹਿੱਸਾ ਬਣੀ ਹੈ। ਰਨ ਫਾਰ ਯੂਨਿਟੀ ਇੱਕ ਸੰਦੇਸ਼ ਹੈ ਜੋੜਨ ਦੇ ਲਈ ਔਰ ਇਹ ਨਰਿੰਦਰ ਭਾਈ ਮੋਦੀ ਜੀ ਦੇ ਪ੍ਰਧਾਨ ਮੰਤਰੀ ਬਣਨ ਤੋਂ ਬਾਅਦ ਸਰਦਾਰ ਵੱਲਭਭਾਈ ਪਟੇਲ ਜੀ ਨੂੰ ਜਿਹੜਾ ਸਥਾਨ ਦੇਸ਼ ਦੀ ਆਜ਼ਾਦੀ ਤੋਂ ਬਾਅਦ ਮਿਲਣਾ ਚਾਹੀਦਾ ਸੀ, ਕਾਂਗਰਸ ਨੇ ਆਪਣੀ ਕੁੰਠਿਤ ਮਾਨਸਿਕਤਾ ਦੇ ਕਾਰਨ ਉਹਨਾਂ ਦੇ ਯੋਗਦਾਨ ਨੂੰ ਨਦਾਰਤ ਕੀਤਾ ਹੋਇਆ ਸੀ। ਪਰ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੇ ਵੱਲਭਭਾਈ ਪਟੇਲ, ਜਿਨ੍ਹਾਂ ਨੂੰ ਲੋਹ ਪੁਰਸ਼ ਕਿਹਾ ਜਾਂਦਾ ਹੈ, ਔਰ ਦੇਸ਼ ਦੀ ਆਜ਼ਾਦੀ ਤੋਂ ਬਾਅਦ 562 ਰਿਆਸਤਾਂ ਨੂੰ ਦੇਸ਼ ਨਾਲ ਜੋੜਨਾ ਔਰ ਭਾਰਤ ਦੀ ਏਕਤਾ ਔਰ ਅਖੰਡਤਾ ਦੇ ਲਈ ਜਿੰਨਾ ਵੱਡਾ ਯੋਗਦਾਨ ਉਹਨਾਂ ਨੇ ਦਿੱਤਾ ਹੈ, ਉਹ ਆਪਣੇ ਆਪ 'ਚ ਹਮੇਸ਼ਾ ਸਮਰਣੀ ਹੈ। ਔਰ ਇਹ ਰਨ ਫਾਰ ਯੂਨਿਟੀ ਦਾ ਕਾਰਜਕ੍ਰਮ ਵੀ, ਸਾਡੀਆਂ ਭਾਸ਼ਾ ਅਲੱਗ ਹੋ ਸਕਦੀਆਂ, ਸਾਡੀ ਬੋਲੀ ਅਲੱਗ ਹੋ ਸਕਦੀ ਹੈ, ਸਾਡਾ ਪ੍ਰਾਂਤ ਅਲੱਗ ਹੋ ਸਕਦਾ ਹੈ, ਲੇਕਿਨ ਅਸੀਂ ਇਸ ਭਾਰਤ ਮਾਤਾ ਦੇ ਪੁੱਤਰ ਆਂ, ਪੁੱਤਰੀਆਂ। ਇਹ ਦੇਸ਼ ਸਾਡਾ ਹੈ, ਇਹ ਦੇਸ਼ ਦੀ ਮਿੱਟੀ ਸਾਡੀ ਹੈ। ਏਕ 'ਚ ਸਮੰਜस्य ਬਣੇ, ਏਕਤਾ ਬਣੇ, ਇਹਦਾ ਸੰਦੇਸ਼ ਰਨ ਫਾਰ ਯੂਨਿਟੀ ਦੇ ਮਾਧਿਅਮ 'ਚ ਦਿੱਤਾ ਜਾਂਦਾ ਹੈ। ਇਸ ਵਾਰੀ ਕਿਉਂਕਿ ਇਹ 150ਵੀਂ ਜਯੰਤੀ ਹੈ, ਸਰਦਾਰ 150 ਦੇ ਨਾਂ ਤੇ ਮਨਾਈ ਜਾ ਰਹੀ ਹੈ ਔਰ ਇਹ ਸਮਰਪਿਤ ਕੀਤੀ ਹੈ ਰਾਸ਼ਟਰੀ ਏਕਤਾ ਨੂੰ, ਨਸ਼ਾ ਮੁਕਤੀ ਨੂੰ ਔਰ ਸਵੱਛਤਾ ਅਭਿਆਨ ਔਰ ਆਤਮ ਨਿਰਭਰ ਭਾਰਤ। ਇਹ ਇਸ ਕਾਰਜਕ੍ਰਮਾਂ ਦਾ ਜਿਹੜੇ ਕਿ ਲੰਬਾ ਚੱਲਣੇ ਨੇ, ਹਰ ਪਾਰਲੀਮੈਂਟ ਦੇ ਅੰਦਰ ਸਰਕਾਰੀ ਆਯੋਜਨ ਦੇ ਮਾਧਿਅਮ ਨਾਲ ਇਹ ਯਾਤਰਾਵਾਂ, ਪਦ ਯਾਤਰਾਵਾਂ, ਅਲੱਗ-ਅਲੱਗ ਤਰ੍ਹਾਂ ਦੇ ਕਾਰਜਕ੍ਰਮ ਨੇ, ਉਹ ਸਰਕਾਰੀ ਪੱਧਰ ਤੇ ਨੋਡਲ ਅਫਸਰ ਜਾਣਕਾਰੀ ਵੀ ਦੇਣਗੇ। ਲੇਕਿਨ ਇਹ ਦੇਸ਼ ਨੂੰ ਜੋੜਨ ਦਾ ਕਾਰਜਕ੍ਰਮ ਹੈ। ਅੱਜ ਜੋ ਵਿਸ਼ਵ ਦੇ ਹਾਲਾਤ ਹੈ, ਉਹਦੇ ਅੰਦਰ ਆਤਮ ਨਿਰਭਰ ਭਾਰਤ ਬਣੇ, ਸਵਦੇਸ਼ੀ ਨੂੰ ਦੇਸ਼ ਅਪਣਾਏ। ਅੱਜ ਦੁਨੀਆ ਦੀ ਇਕਨੋਮੀ 'ਚ ਉਹੀ ਦੇਸ਼ ਅੱਗੇ ਵੱਧ ਸਕਦਾ ਹੈ, ਉਹੀ ਦੇਸ਼ ਤਾਕਤਵਰ ਹੋ ਸਕਦਾ ਹੈ, ਜਿਹੜਾ ਆਪਣੇ ਦੇਸ਼ ਦੇ ਸਮਾਨ ਦਾ ਪ੍ਰਯੋਗ ਕਰਦਾ ਹੈ। ਆਓ ਮਿਲ ਕੇ ਸਰਦਾਰ ਜੀ ਦੀ 150ਵੀਂ ਜਯੰਤੀ ਦੇ ਉੱਤੇ ਇਹ ਪ੍ਰਣ ਲਈਏ ਕਿ ਅਸੀਂ ਆਤਮ ਨਿਰਭਰ ਭਾਰਤ ਬਣਾਉਣ ਦੇ ਲਈ ਸਵਦੇਸ਼ੀ ਅਪਣਾਵਾਂਗੇ, ਆਪਣੇ ਆਲੇ ਦੁਆਲੇ ਨੂੰ ਸਵੱਛ ਰੱਖਾਂਗੇ, ਨਸ਼ਾ ਮੁਕਤ ਸਮਾਜ ਬਣਾਵਾਂਗੇ ਔਰ ਇਸ ਦੇਸ਼ ਨੂੰ ਤਾਕਤਵਰ ਦੇਸ਼ ਬਣਾਉਣ ਦੇ ਅੰਦਰ ਸਾਰੀ ਪੀੜ੍ਹੀ ਆਪਣਾ ਯੋਗਦਾਨ ਪਾਏਗੀ। ਮੈਂ ਇੱਕ ਵਾਰੀ ਫੇਰ ਡਾਕਟਰ ਸਾਹਿਬ ਦੀ ਜਯੰਤੀ ਦੇ ਉੱਤੇ ਆਪਣਾ ਵੱਲਭਭਾਈ ਪਟੇਲ ਜੀ ਨੂੰ ਪੁਸ਼ਪਾਂਜਲੀ ਵੀ ਅਰਪਿਤ ਕਰਦਾ, ਸ਼ਰਧਾਂਜਲੀ ਅਰਪਿਤ ਕਰਦਾ ਔਰ ਆਓ ਮਿਲ ਕੇ ਉਹਨਾਂ ਕੋਲੋਂ ਸਭ ਪ੍ਰੇਰਣਾ ਲਈਏ, ਇਹੀ ਉਹਨਾਂ ਨੂੰ ਸੱਚੀ ਸ਼ਰਧਾਂਜਲੀ ਹੋਏਗੀ। ਬਹੁਤ ਬਹੁਤ ਧੰਨਵਾਦ।